Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ ਵੀ ਉੱਥੋਂ ਦੀਆਂ ਸਾਹਮਣੇ ਆਈਆਂ ਨੇ। ਪਰੇਡ ਗਰਾਊਂਡ ਤੋਂ ਕੋਲ ਇੱਕ ਸੀਟੀਯੂ ਬੱਸ ਜਿਹੜੀ ਕਿ ਪਲਟ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਸ਼ੁੱਕਰਵਾਰ ਨੂੰ ਪਰੇਡ ਗਰਾਊਂਡ ਦੇ ਕੋਲ ਇੱਕ ਵੱਡਾ ਹਾਦਸਾ ਜਿਹੜਾ ਕਿ ਵਾਪਰਿਆ ਹੈ। ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ ਦੀ ਇੱਕ ਬੱਸ ਜਿਹੜੀ ਕਿ ਕੰਟਰੋਲ ਫੇਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਪਲਟ ਜਾਂਦੀ ਹੈ ਤੇ ਹਾਦਸੇ ਦੇ ਅ, ਸਮੇਂ ਜਿਹੜੇ ਕਿ ਇਸ ਦੇ ਵਿੱਚ ਵੀਹ ਤੋਂ ਬਾਈ ਲੋਕ ਜਿਹੜੇ ਯਾਤਰੀ ਸਵਾਰ ਹੁੰਦੇ ਨੇ। ਗਨੀਮਤ ਰਹਿੰਦੀ ਹੈ ਕਿ ਅ, ਜਾਨੀ ਨੁਕਸਾਨ ਇਸ ਦੇ ਵਿੱਚ ਨਹੀਂ ਹੋਇਆ। ਹਾਦਸੇ ਦੇ ਵਿੱਚ ਜ਼ਖਮੀਆਂ ਨੂੰ ਜਿਹੜੀ ਕਿ ਤੁਰੰਤ ਹਸਪਤਾਲ ਜਿਹੜਾ ਕਿ ਲਿਜਾਇਆ ਗਿਆ। ਉਹਨਾਂ ਦੇ ਮਾਮੂਲੀ ਸੱਟਾਂ ਜਿਹੜੀ ਕਿ ਲੱਗੀਆਂ ਸੀ। ਸੈਕਟਰ ਸੋਲਾਂ ਹਸਪਤਾਲ ਦੇ ਵਿੱਚ ਜਿਹੜਾ ਕਿ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਤੇ ਦੱਸਣਯੋਗ ਹੈ ਕਿ ਬੱਸ ਦੀ ਜਿਹੜੀ ਕਿ ਸਪੀਡ ਸੀ ਕਾਫੀ ਜ਼ਿਆਦਾ ਤੇਜ਼ ਦੱਸੀ ਜਾ ਰਹੀ ਸੀ ਤੇ ਇੱਕੋਦਮ ਜਿਹੜਾ ਕਿ ਉਸਦਾ ਕੰਟਰੋਲ ਉਹ ਖੋ ਬੈਠਦੀ ਹੈ ਤੇ ਜਿਸ ਤੋਂ ਬਾਅਦ ਇਹ ਸਾਈਕਲ ਟਰੈਕ ਦੇ ਵਿੱਚ ਜਾ ਵੱਜਦੀ ਹੈ ਤੇ ਇਹ ਬੱਸ ਜਿਹੜੀ ਕਿ ਮਨੀ ਮਾਜਰਾ ਦੇ ਸੈਕਟਰ ਸਤਾਰਾਂ ਬੱਸ ਸਟੈਂਡ ਦੀ ਤਰਫ ਜਾ ਰਹੀ ਸੀ। ਤਾਂ ਤਸਵੀਰਾਂ ਵੀ ਉੱਥੋਂ ਦੀਆਂ ਸਾਹਮਣੇ ਆਈਆਂ ਨੇ, ਪਰ ਗਨੀਮਤ ਰਹਿੰਦੀ ਹੈ ਕਿ ਇਸ ਹਾਦਸੇ ਦੇ ਵਿੱਚ ਅ, ਜਿਹੜੇ ਕਿ ਮਾਮੂਲੀ ਸੱਟਾਂ ਲੱਗਦੀਆਂ ਨੇ ਸਵਾਰੀਆਂ ਨੂੰ ਤੇ ਉਹਨਾਂ ਨੂੰ ਤੁਰੰਤ ਜਿਹੜਾ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ ਹੈ।